ਪੰਜਾਬ ਦੇ ਵਿੱਚ ਹੜ੍ਹਾਂ ਦੀ ਤਰਾਸਦੀ ਦੇ ਚਲਦਿਆਂ ਜਿੱਥੇ ਵੱਖੋ-ਵੱਖ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਸਿਹਤ ਵਿਭਾਗ ਪੰਜਾਬ ਵੱਲੋਂ ਕਈ ਤਰ੍ਹਾਂ ਦੀ ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਕੀਤੀ ਜਾ ਰਹੀ ਆ। ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਅ, ਸਿਹਤ ਵਿਭਾਗ ਪੰਜਾਬ ਵੱਲੋਂ ਜਾਰੀ ਨੇ, ਜਿਸ ਦੇ ਚਲਦਿਆਂ ਬੇਸ਼ੱਕ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਿਹੜੇ ਖਦਸ਼ੇ ਜਤਾਏ ਜਾ ਰਹੇ ਨੇ ਕਿ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਉਹ ਉਹਨਾਂ ਦਾ ਆਉਣ ਦਾ ਜਿਹੜਾ ਖਦਸ਼ਾ ਹੈਗਾ, ਪਰ ਜੇਕਰ ਮੈਦਾਨੀ ਖੇਤਰ ਦੀ, ਆਮ ਖੇਤਰਾਂ ਦੀ ਗੱਲ ਕੀਤੀ ਜਾਵੇ ਜਾਂ ਮ- ਪਿੰਡ ਪੱਧਰ ਤੇ ਜਾਂ ਸ਼ਹਿਰੀ ਖੇਤਰਾਂ ਦੇ ਵਿੱਚ, ਤੇ ਡੇਂਗੂ ਦਾ ਪ੍ਰਕੋਪ ਜਿਹੜਾ ਇਸ ਵੇਲੇ ਉਹ ਵੀ ਬਹੁਤ ਜ਼ੋਰਾਂ ਤੇ। ਕਹਿ ਸਕਦੇ ਹਾਂ ਕਿ ਡੇਂਗੂ ਦਾ ਕਹਿਰ ਆ ਜਿਹੜਾ, ਉਹਦੇ ਨਾਲ ਹਸਪੀਟਲ ਜਿਹੜੇ ਆ ਪੂਰੀ ਤਰ੍ਹਾਂ ਭਰੇ ਹੋਏ ਨੇ, ਡਾਕਟਰਾਂ ਦੀਆਂ ਦੁਕਾਨਾਂ ਭਰੀਆਂ ਹੋਈਆਂ ਨੇ, ਲੋਕਾਂ ਦੇ ਵਿੱਚ ਅ, ਡੇਂਗੂ ਨੂੰ ਲੈ ਕੇ ਹਾਹਾਕਾਰ ਮਚੀ ਹੋਈ ਹੈ, ਜਿਸ ਦੇ ਚਲਦਿਆਂ ਇਸ ਵੇਲੇ ਅਸੀਂ ਆਰ ਪੀ ਅਰੋੜਾ ਮੈਡੀਸਿਟੀ ਹਸਪੀਟਲ ਗੁਰਦਾਸਪੁਰ 'ਚ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਸਪੈਸ਼ਲਿਸਟ ਡਾਕਟਰ ਸਾਹਿਬ ਨੇ, ਜਿਵੇਂ ਡਾਕਟਰ ਪਾਇਲ ਅਰੋੜਾ। ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਡੇਂਗੂ ਤੋਂ ਬਚਣ ਵਾਸਤੇ ਜਿਹੜੇ ਪੇਸ਼ੈਂਟ ਹੈਗੇ ਇਹਨਾਂ ਨੂੰ ਅ, ਕਿਹੜੇ ਇਹਤਿਆਤ ਵਰਤਣ ਦੀ ਲੋੜ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਅ, ਮੈਂ ਡਾਕਟਰ ਪਾਇਲ ਅਰੋੜਾ, M D medicine, R P Arora Medicity Gurdaspur, B S F road. ਮੈਂ ਬਸ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿੱਦਾਂ ਇਹਨਾਂ ਦਿਨਾਂ 'ਚ ਹਰ ਸਾਲ ਹੀ ਵਾਇਰਲ ਫੀਵਰ ਅਤੇ ਡੇਂਗੂ ਫੀਵਰ ਬਹੁਤ ਜ਼ਿਆਦਾ ਆਉਂਦਾ ਹੈ ਔਰ ਕਾਫੀ ਯੰਗ ਪੇਸ਼ੈਂਟਸ ਦੀ ਜਾਨ ਚਲੀ ਜਾਂਦੀ ਹੈ। ਇਸ ਕਰਕੇ ਅ, ਭਾਜੀ ਨੇ ਇਹ ਮੁੱਦਾ ਚੁੱਕਿਆ ਕਿ ਮਤਲਬ ਸਾਨੂੰ ਲੋਕਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਇਸ ਚੀਜ਼ ਬਾਰੇ। ਦੇਖੋ, ਇੱਦਾਂ ਹੈ ਕਿ ਸਾਰੇ ਲੋਕ ਕੀ ਕਰਦੇ ਹੈ ਕਿ ਡੇਂਗੂ ਬੁਖਾਰ 'ਚ ਇੱਕੋ ਹੀ ਦੇਖਦੇ ਰਹਿੰਦੇ ਕਿ ਮੇਰੇ ਸੈੱਲ ਕਿੰਨੇ ਹੈ, ਸੈੱਲ ਕਿੰਨੇ ਹੈ, ਬਟ ਸੈੱਲਾਂ ਨਾਲ ਇੰਨਾ ਜ਼ਿਆਦਾ ਮੈਟਰ ਨਹੀਂ ਕਰਦਾ। ਚਲੋ ਮੈਟਰ ਕਰਦਾ, ਬਟ ਇੰਨਾ ਨਹੀਂ ਹੁੰਦਾ। ਆਪਾਂ ਨੂੰ ਕੁਛ ਹੋਰ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਹੈ, ਜਿੱਦਾਂ ਕਿ ਪੇਟ ਦਾ ਫੁੱਲਣਾ, ਪੇਟ 'ਚ ਪਾਣੀ ਭਰਨਾ, ਸਾਹ ਚੜ੍ਹਨਾ, ਕੋਈ ਦੰਦ, ਨੱਕ, ਕੰਨ 'ਚੋਂ ਬਲੀਡਿੰਗ ਹੋਣਾ, ਲੈਟਰਿਨ ਕਾਲੇ ਰੰਗ ਦੀ ਆਉਣੀ। ਸਾਨੂੰ ਇਹ ਚੀਜ਼ਾਂ ਦਾ ਵੀ ਨਾਲ ਨਾਲ ਧਿਆਨ ਰੱਖਣਾ ਚਾਹੀਦਾ ਹੈ। ਹਰ ਡੇਂਗੂ ਪੇਸ਼ੈਂਟ ਨੂੰ ਚਾਰ ਤੋਂ ਪੰਜ ਦਿਨ ਫੀਵਰ ਹੋਣਾ ਹੀ ਹੋਣਾ ਹੁੰਦਾ ਹੈ। ਪਹਿਲੇ ਥੋੜ੍ਹੇ ਦਿਨ ਜ਼ਿਆਦਾ ਹਾਈ ਗ੍ਰੇਡ, ਦੋ ਤਿੰਨ ਦਿਨ ਹਾਈ ਗ੍ਰੇਡ ਫੀਵਰ ਹੁੰਦਾ। ਉਹਦੇ ਵਾਸਤੇ ਇਹੀ ਹੈ ਕਿ ਸਾਨੂੰ ਪੇਨ ਕਿਲਰ ਬਿਲਕੁਲ ਨਹੀਂ ਖਾਣਾ। ਲੋਕ ਕੀ ਕਰਦੇ ਹੈ ਕਿ ਬਾਹਰੋਂ ਪਹਿਲੇ ਪੇਨ ਕਿਲਰਸ ਖਾ ਲੈਂਦੇ ਕਿ ਬੁਖਾਰ ਜਲਦੀ ਉਤਰ ਜਾਏਗੀ। ਅੱਜ ਕੱਲ੍ਹ ਦੇ ਬੁਖਾਰ ਕੋਈ ਵੀ ਹੈ, ਚਾਹੇ ਤੁਸੀਂ ਟੈਸਟ ਨਹੀਂ ਕਰਾਇਆ, ਤੁਸੀਂ ਕੋਈ ਪੇਨ ਕਿਲਰ ਨਹੀਂ ਖਾਣਾ ਬੁਖਾਰ ਉਤਾਰਨ ਵਾਸਤੇ। ਸਿਰਫ ਔਰ ਸਿਰਫ ਪੈਰਾਸੀਟਾਮੋਲ ਦਾ ਸੇਵਨ ਕਰਨਾ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ ਹੈ। ਜਾਂ ਪਾਣੀ ਤੋਂ ਮਤਲਬ ਹੈ ਲਿਕੁਇਡ ਇਨਟੇਕ ਜ਼ਿਆਦਾ ਤੋਂ ਜ਼ਿਆਦਾ ਰੱਖਣਾ ਹੈ। ਔਰ ਅਗਰ ਤੁਹਾਨੂੰ ਹਾਈ ਗ੍ਰੇਡ ਫੀਵਰ ਦੇ ਨਾਲ ਨਾਲ ਕੋਈ ਉਲਟੀਆਂ ਜ਼ਿਆਦਾ ਆ ਰਹੀਆਂ ਹੈ, ਕੋਈ ਲੂਜ਼ ਮੋਸ਼ਨ ਆ ਰਿਹਾ ਹੈ, ਪੇਟ ਫੁੱਲ ਰਿਹਾ ਹੈ ਜਾਂ ਸਾਹ ਚੜ੍ਹ ਰਿਹਾ ਹੈ ਜਾਂ ਕਾਲੇ ਰੰਗ ਦੀ ਲੈਟਰਿਨ ਆ ਰਹੀ ਹੈ, ਫਿਰ ਤੁਹਾਨੂੰ ਇਮੀਡੀਏਟਲੀ ਹਸਪੀਟਲ ਰਿਪੋਰਟ ਕਰਨਾ ਚਾਹੀਦਾ। ਅਗਰ ਪਲੇਟਲੇਟ ਤੁਹਾਡੇ ਚਾਲੀ ਹਜ਼ਾਰ ਤੋਂ ਥੱਲੇ ਹੈ, ਫਿਰ ਰਿਸਕੀ ਹੁੰਦਾ ਤੀਹ ਚਾਲੀ ਹਜ਼ਾਰ ਤੋਂ ਥੱਲੇ। Otherwise most of the patient ਕਈ ਵਾਰੀ ਆਪਣੇ ਆਪ ਹੀ ਘਰੇ ਰਹਿ ਕੇ ਵੀ ਠੀਕ ਹੋ ਜਾਂਦੇ ਆ, ਬਟ ਇਨਟੇਕ ਵਧੀਆ ਹੋਣਾ ਚਾਹੀਦਾ ਹੈ। ਜ਼ਿਆਦਾ ਤੋਂ ਜ਼ਿਆਦਾ ਪੀਣ ਵਾਲੀਆਂ ਚੀਜ਼ਾਂ, ਇਮਿਊਨਿਟੀ ਬੂਸਟ ਕਰਨ ਵਾਲੀਆਂ ਚੀਜ਼ਾਂ, ਫਰੂਟਸ, ਜੂਸ, ਠੀਕ ਹੈ, ਐਲੋਵੀਰਾ, ਇਹ ਇਹ ਚੀਜ਼ਾਂ ਆਪਾਂ ਨੂੰ ਲੈਣੀਆਂ ਚਾਹੀਦੀਆਂ।
ਅੱਛਾ ਡਾਕਟਰ ਸਾਹਿਬ, ਦੱਸ ਦਿਓ ਕਿ ਇਹ ਮੱਛਰ ਕਿਸ ਪ੍ਰਕਾਰ ਦਾ, ਕਿਸ ਕਿਸਮ ਦਾ ਹੁੰਦਾ?
ਹਾਂਜੀ, ਇਹ ਮੱਛਰ ਏਡੀਜ਼ ਅਜਿਪਟਿਸ ਮਸਰ ਮੱਛਰ ਹੁੰਦਾ ਹੈ। ਇਹ most of the time late evening ਜਾਂ ਅਰਲੀ ਮਾਰਨਿੰਗ ਕੱਟਦਾ ਹੈ, ਜ਼ਿਆਦਾਤਰ ਲੇਟ ਈਵਨਿੰਗ ਕੱਟਦਾ। ਇਸ ਕਰਕੇ ਆਪਾਂ ਸਾਰਿਆਂ ਨੂੰ ਕਹੀਦਾ ਕਿ ਜਦੋਂ ਵੀ ਤੁਸੀਂ ਇਸ ਮੌਸਮ 'ਚ ਬਾਹਰ ਜਾਣਾ ਹੈ, ਪੂਰੇ ਆਪਣੇ ਆਪ ਨੂੰ ਕਵਰ ਕਰਕੇ ਜਾਣਾ ਹੈ। ਇਹਨਾਂ ਦਿਨਾਂ 'ਚ ਤੁਸੀਂ ਸ਼ੂਜ਼ ਪਾਓ, ਫੁੱਲ ਸਲੀਵਸ ਕੱਪੜੇ ਪਾਓ ਔਰ ਘਰ 'ਚ ਹਰ ਜਗ੍ਹਾ 'ਤੇ ਤੁਸੀਂ ਆਪਣੇ ਗੁੱਡ ਨਾਈਟ ਵਗੈਰਾ ਲਗਾ ਕੇ ਰੱਖੋ। ਤੀਸਰਾ, ਕਿਤੇ ਵੀ ਪਾਣੀ ਇਕੱਠਾ ਨਾ ਹੋਣ ਦਿਓ, ਜਿਵੇਂ ਕਿ ਗਮਲਿਆਂ 'ਚ ਜਾਂ ਆਪਾਂ ਟੁੱਟੇ ਫੁੱਟੇ ਪਾ ਬਾਹਰ ਬਰਤਨ ਘਰ ਦੇ ਬਾਹਰ ਰੱਖ ਦਿੰਦੇ ਹਾਂ, ਕਈ ਵਾਰੀ ਉਹਦੇ 'ਚ ਵੀ ਪਾਣੀ ਇਕੱਠਾ ਹੋ ਜਾਂਦਾ। ਅਗਰ ਬਾਰਿਸ਼ ਦਾ ਮੌਸਮ ਹੈ, ਕਿਤੇ ਵੀ ਪਾਣੀ ਇਕੱਠਾ ਹੈ, ਉੱਥੇ ਇਹ ਮੱਛਰ ਹੋਏਗਾ ਹੀ ਹੋਏਗਾ। ਬੇਸਿਕ ਹੁੰਦਾ ਕਿ ਫਰਿੱਜ ਦੀਆਂ ਜਿਹੜੀਆਂ ਬੈਕ ਸਾਈਡ 'ਤੇ ਲੱਗੀਆਂ ਹੁੰਦੀਆਂ ਚੀਜ਼ਾਂ, ਉਹਨਾਂ 'ਚ ਵੀ ਕਈ ਵਾਰੀ ਪਾਣੀ ਇਕੱਠਾ ਹੁੰਦਾ, ਉੱਥੋਂ ਵੀ ਮੱਛਰ ਹੁੰਦਾ, ਠੀਕ ਹੈ। ਔਰ ਅਗਰ ਕਿ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਲੋਕੈਲਿਟੀ ਵਿੱਚ ਕੁਛ ਵੀ ਇੱਦਾਂ ਦਾ ਮਤਲਬ ਡੇਂਗੂ ਜਾਂ ਵਾਇਰਲ ਫੈਲ ਰਿਹਾ, ਤੁਹਾਨੂੰ ਸਿਵਲ ਹੋਸਪਿਟਲ ਵੀ ਇਨਫੋਰਮ ਕਰਨਾ ਚਾਹੀਦਾ, ਤਾਂ ਕਿ ਉਹ ਆ ਕੇ ਉਸ ਉਸ ਜਗ੍ਹਾ 'ਤੇ ਸਪਰੇਅ ਕਰ ਦਿੰਦੇ ਆ, ਤਾਂ ਕਿ ਪੇਸ਼ੈਂਟ ਬਾਕੀ ਹੋਰ ਨਾ ਵਧੇ ਤਾਂ।
ਸੋ ਇਹ ਸਨ ਡਾਕਟਰ ਪਾਇਲ ਅਰੋੜਾ, ਜਿਨ੍ਹਾਂ ਨੇ ਕਈ ਤਰ੍ਹਾਂ ਦੇ ਜਿਹੜੇ ਇਹਤਿਆਤ ਨੇ ਜਾਂ ਡੇਂਗੂ ਦੇ ਜਿਹੜੇ ਲੱਛਣ ਨੇ, ਉਸ ਸੰਬੰਧ ਦੇ ਵਿੱਚ ਜਿਹੜੀ ਭਰਪੂਰ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਹੈ। ਸੋ ਪੇਸ਼ੈਂਟ ਜਿਹੜੇ ਵੀ ਹੈਗੇ, ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਕੋਈ ਲੱਛਣ ਜਾਂ ਪ੍ਰੋਬਲਮ ਜਿਹੜੀ ਆ ਉਹ ਮਹਿਸੂਸ ਹੁੰਦੀ ਹੈ, ਤੇ ਡਾਕਟਰ ਸਾਹਿਬ ਦਾ ਕਹਿਣਾ ਕਿ ਉਹ ਅ, ਆਪਣਾ ਸਿਵਲ ਹਸਪੀਟਲ ਗੁਰਦਾਸਪੁਰ ਜਾਂ ਉਹਨਾਂ ਦੇ ਖੇਤਰ ਦੇ ਨਾਲ ਸੰਬੰਧਿਤ ਜਿਹੜੇ ਸਪੈਸ਼ਲਿਸਟ ਇਸ ਤਰ੍ਹਾਂ ਦੇ ਸੂਝਵਾਨ ਡਾਕਟਰ ਹੈਗੇ ਨੇ, ਜਿਵੇਂ ਡਾਕਟਰ ਪਾਇਲ ਅਰੋੜਾ ਨੇ, ਉਹਨਾਂ ਦੇ ਨਾਲ ਆ ਕੇ ਹਸਪੀਟਲ ਦੇ ਵਿੱਚ ਵਿਜ਼ਿਟ ਜਿਹੜੀ ਆ ਅ, ਜ਼ਰੂਰ ਕੀਤੀ ਜਾਵੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।